Punjab ਸਰਕਾਰ, ਪੁਲਿਸ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ! ਪੁਲਿਸ ਕਮਿਸ਼ਨਰ ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ, ਮੁਰਦਾਬਾਦ!
ਸਰ, ਪੁਲਿਸ ਲਾਣ ਨਹੀਂ ਦੇ ਰਹੀ। ਆ ਆ ਸਾਈਡ ਤੇ ਲਾ ਰਿਹਾ ਸੀਗਾ, ਤਾਂ ਹੀ ਕਰਕੇ ਪੁਲਿਸ ਉਹਨੇ ਕਹਿੰਦੀ ਪੰਦਰਾਂ ਹਜ਼ਾਰ ਦਾ ਚਾਲਾਨ ਕੱਟ ਦੇਣਾ ਤੁਹਾਡਾ ਔਰ ਪਕ ਫੜ ਕੇ ਅੰਦਰ ਨੂੰ ਬੰਦ ਕਰਕੇ ਤੈਨੂੰ ਛੇ ਮਹੀਨੇ ਦੀ ਦੀ ਅੰਦਰ ਹੀ।
ਤੁਹਾਨੂੰ ਇੱਥੇ ਇੱਧਰ ਤੁਹਾਡੇ ਜਿਹੜੇ ਬੰਦੇ ਜਿਹੜੇ ਤੁਹਾਡੇ ਬੰਦੇ ਆਏ, ਉਹਨਾਂ ਵੱਲੋਂ ਤੁਹਾਨੂੰ ਗਾਲਾਂ ਗੋਲਾਂ ਵੀ ਕੱਢੀਆਂ ਗਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਉਹ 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 ਜਦੋਂ ਪੁਲਿਸ ਆਉਂਦੇ, ਗਾਲਾਂ ਵੀ ਕੱਢਦੇ, ਉਹ ਕਹਿੰਦੇ ਤੈਨੂੰ ਫੜ ਕੇ ਮਾਰੂੰਗਾ।
ਪਰ ਹਾਲੇ ਤਾਂ ਪੁਲਿਸ ਆਈ ਨਹੀਂ, ਪਰ ਤੁਹਾਡੇ ਬੰਦੇ ਵੱਲੋਂ ਤੁਹਾਨੂੰ ਤੈਨੂੰ ਗਾਲਾਂ ਕੱਢੀਆਂ ਗਈਆਂ ਕਿ ਰੇਹੜੀ ਬੰਦ ਕਰੋ ਕਰ
ਨਹੀਂ, ਨਹੀਂ, ਅੱਜ- ਅੱਜ ਨਹੀਂ ਆਈ। ਨਹੀਂ, आज नहीं आई पुलिस, परसों आई थी, शनिवार को आई थी सर।
ਸਾਡੇ ਬੰਦੇ ਕਿਸੇ ਨਹੀਂ ਬਾਹਰੋਂ।
ਪਹਿਲੀ ਗੱਲ ਤੇ ਜਿਹੜਾ ਧਰਨਾ ਹੈਗਾ, ਇਹ ਧਰਨਾ ਨਹੀਂ ਹੈ, ਸੰਕੇਤਿਕ ਧਰਨਾ ਹੈ ਜੀ। ਧਰਨਾ ਇਹ ਨਹੀਂ ਹੈਗਾ, ਕਿਉਂਕਿ ਇੱਕੀ ਹਜ਼ਾਰ ਬੰਦਿਆਂ ਦੀ ਰੋਜੀ ਰੋਟੀ ਤੇ ਇਹਨਾਂ ਨੇ ਸੱਟ ਮਾਰੀ ਆ ਔਰ ਇੱਕੀ ਹਜ਼ਾਰ ਨੂੰ ਚਾਰ ਨਾਲ ਗੁਣਾ ਕਰੋ, ਜਿਸ ਦਿਨ ਅੱਸੀ ਹਜ਼ਾਰ ਬੰਦਾ ਸੜਕਾਂ ਦੇ ਉੱਤੇ ਉਤਰੇਗਾ, ਉਹਨੂੰ ਧਰਨਾ ਆਪਾਂ ਨਾਮ ਦਵਾਂਗੇ। ਇਹ ਧਰਨਾ ਨਹੀਂ ਹੈ, ਸਿਰਫ ਇੱਕ ਸੰਕੇਤਿਕ ਚੇਤਾਵਨੀ ਹੈਗੀ ਆ ਕਿ ਅਸੀਂ ਸੀਪੀ ਸਾਹਿਬ ਤੁਹਾਡੀ ਗੁੱਸੇ ਦੇ ਸ਼ਿਕਾਰ ਨਹੀਂ ਹੋਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਸੜਕਾਂ ਸੋਹਣੀਆਂ ਹੋਣ, ਲੇਕਿਨ ਤਮਾਮ ਜ਼ਿੰਮੇਵਾਰ ਸਾਨੂੰ ਨਾ ਠਹਿਰਾਇਆ ਜਾਵੇ, ਕਿਉਂਕਿ ਸੜਕਾਂ ਦੇ ਉੱਤੇ ਜਿਹੜੀ ਟਾਊਨ ਵੈਂਡਿੰਗ ਕਮੇਟੀ ਆ, ਉਹ ਫੈਸਲਾ ਕਰੇਗੀ ਕਿ ਸਾਨੂੰ ਕਿਹੜੀ ਵੈਂਡਿੰਗ ਜ਼ੋਨ ਆ ਔਰ ਕਿਹੜਾ ਨਾਨ ਵੈਂਡਿੰਗ ਜ਼ੋਨ ਆ। ਲੇਕਿਨ ਇਹੋ ਜਿਹਾ ਕੋਈ ਫੈਸਲਾ ਨਹੀਂ ਕੀਤਾ ਗਿਆ। ਸਿੱਧਮ ਸਿੱਧਾ ਸਾਡੇ ਉੱਤੇ ਇੱਕ ਸੌ ਹੈਲੋ।
ਹਾਂਜੀ, ਅੱਗੇ।
ਔਰ ਕੋਈ ਵੀ ਇਹੋ ਜਿਹਾ
ਜੀ ਜੀ
ਫੈਸਲਾ ਜਿਹੜਾ ਉਹਨਾਂ ਨੇ ਕਾਹਲੀ ਦੇ ਵਿੱਚ ਕੀਤਾ, ਜਿਹਦਾ ਰੋਸ ਲੋਕਾਂ ਦੇ ਮਨਾਂ ਦੇ ਵਿੱਚ ਆ। ਲੋਕਾਂ ਦੇ ਰੋਜ਼ਗਾਰ ਖਤਮ ਹੋ ਗਏ, ਲੋਕੀ ਵਿਹਲੇ ਹੋ ਗਏ। ਲੋਕੀ ਇੱਕ ਜਵਾਬ ਮੰਗਣ ਵਾਸਤੇ ਸੀਪੀ ਸਾਹਿਬ ਕੋ ਆਏ ਆ ਕਿ ਸੀਪੀ ਸਾਹਿਬ, ਜੇ ਅਸੀਂ ਉੱਥੇ ਨਹੀਂ ਤਾਂ ਫਿਰ ਕਿੱਥੇ ਆ?
ਸਰ, ਜਿਵੇਂ
ਸਿਰਫ ਇੱਕ ਸਿੰਪਲ ਜੀ ਗੱਲ ਵਾ ਕਿ ਅਸੀਂ ਜੇ ਸੜਕਾਂ ਤੇ ਨਹੀਂ ਹੈਗੇ ਜਾਂ ਸਰਕਾਰੀ ਜਗ੍ਹਾ ਕੋਈ ਜ਼ਮੀਨਾਂ ਤੇ ਨਹੀਂ ਹੈਗੇ, ਤੇ ਫਿਰ ਕਿਹੜੀ ਸਾਡੇ ਵਾਸਤੇ ਕੋਈ ਟਾਊਨ ਵੈਂਡਿੰਗ ਕਮੇਟੀ ਨੇ ਕੋਈ ਇਹੋ ਜਿਹੀ ਜਗ੍ਹਾ ਨਿਸ਼ਾਨਦੇਹੀ ਕੀਤੀ ਆ ਜਿੱਥੇ ਸਾਨੂੰ ਵਸਾਉਣਾ ਆ? ਤੇ ਜੇ ਤੁਹਾਡੇ ਕੋਲ ਇਹੋ ਜਿਹੀ ਕੋਈ ਜਗ੍ਹਾ ਨਹੀਂ ਹੈਗੀ, ਤੇ ਹੱਥ ਜੋੜ ਕੇ ਬੇਨਤੀ ਆ, ਉਨੀ ਦੇਰ ਤੱਕ ਸਾਨੂੰ ਛੇੜਿਆ ਨਾ ਜਾਵੇ। ਉੱਥੇ ਅਸੀਂ ਸਲੀਕੇ ਨਾਲ ਬੈਠ ਕੇ ਸ਼ਹਿਰ ਵਧੀਆ ਚਲਾਵਾਂਗੇ, ਸਾਡੀ ਜ਼ਿੰਮੇਵਾਰੀ।
ਸਰ, ਜਿਵੇਂ
ਗੱਲਬਾਤ ਦੇਖੋ ਤੁਸੀਂ, ਇਹਨਾਂ ਨੇ ਧਰਨਾ ਲਾਇਆ ਹੋਇਆ।
ਹਾਂਜੀ ਹਾਂਜੀ ਸਰ।
ਹਾਈਵੇ ਜਾਮ ਕੀਤਾ ਹੋਇਆ ਪ੍ਰੋਪਰਲੀ।
Yes sir.
ਔਰ ਇਹਨਾਂ ਨੂੰ ਕਿਹਾ ਕਿ ਵੀ ਜੋ ਵੀ ਤੁਹਾਡੀ ਮੰਗ ਆ, ਜੋ ਵੀ ਤੁਹਾਡਾ ਕੋਈ ਦੁੱਖ ਤਕਲੀਫ ਆ, ਉੱਥੇ ਬੈਠੋ। ਆਪਣੀ ਮੈਂਬਰੀ ਗਿਆਰਾਂ ਮੈਂਬਰੀਆਂ ਦੀ ਕਮੇਟੀ ਆ, ਉਹਨਾਂ ਨੂੰ ਅਸੀਂ ਬੌਸ ਨੂੰ ਮਿਲਾ ਦਿੰਦੇ ਆ। ਵੈਸੇ ਸਿਵਲ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਇਹਨਾਂ ਨੂੰ ਦੇਣਾ ਰੇਹੜੀ ਰੇਹੜੀਆਂ ਫੜੀਆਂ, ਜੋ ਵੀ ਸਿਸਟਮ ਇਹਨਾਂ ਦਾ ਹੈਗਾ, ਜਿੱਥੇ ਜਗ੍ਹਾ ਦੇਣੀ ਹੈ। ਪਰ ਜਿਹੜਾ ਕੁਛ ਇਹ ਇਸ ਟਾਈਮ ਕਰ ਰਹੇ ਆ, ਇਹ ਬਿਲਕੁਲ ਕਾਨੂੰਨ ਦੇ ਅਗੇਂਸਟ ਹੈ। ਜੇ ਨਹੀਂ ਹਟਣਗੇ ਤਾਂ ਕਾਰਵਾਈ ਕਰਾਂਗੇ।
ਸਰ, ਜਿਵੇਂ ਕੱਲ ਵੀ ਡੀਸੀਪੀ ਸਾਹਿਬ ਨੂੰ ਮਿਲੇ ਸੀਗੇ ਨਾ, ਡੀਸੀਪੀ ਸਾਹਿਬ ਨੇ ਦੋ ਦਿਨ ਦਾ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਸੀ, ਅੱਜ ਫੇਰ ਇਹਨਾਂ ਧਰਨਾ ਪ੍ਰ- ਪ੍ਰਦਰਸ਼ਨ ਕਰ ਉਹਨਾਂ ਨੇ ਕਿਹਾ ਕਿ ਸੀਪੀ ਸਾਹਿਬ ਨਾਲ ਅਸੀਂ ਗੱਲਬਾਤ ਕਰ ਲਾਂਗੇ, ਤੁਸੀਂ ਗਿਆਰਾਂ
ਕਾਹਦਾ ਆਸ਼ਵਾਸਨ ਦਿੱਤਾ? ਜੁਆਇੰਟ ਸੀਪੀ ਸਾਹਿਬ ਨੂੰ ਕੱਲ ਇਹਨਾਂ ਨੇ ਦਿੱਤਾ ਕਿ ਉਹਨੇ ਮੈਮੋਰੰਡਮ ਆਪਣਾ, ਜਦੋਂ ਇਹ ਕੱਲ ਬੰਦੇ ਆਏ ਸੀ ਇੱਥੇ ਸਾਰੇ, ਜਦੋਂ ਇਹਨਾਂ ਨੂੰ ਕਿਹਾ ਵੀ ਦਿਓ, ਜੁਆਇੰਟ ਸੀਪੀ ਸਾਹਿਬ ਸੀਪੀ ਸਾਹਿਬ ਦੇ ਧਿਆਨ ਚ ਲਿਆਤੀ ਸਾਰੀ ਗੱਲ।
ਹਾਂਜੀ ਹਾਂਜੀ। ਠੀਕ ਹੈ ਜੀ।
ਕੀ ਮਤਲਬ ਆ ਕੇ ਕਿ ਇੱਥੇ ਇਹ ਬਿਲ- ਅ, ਬਿਲਕੁਲ ਗੈਰ ਕਾਨੂੰਨੀ ਤੌਰ ਨਾਲ ਇਹ ਰਸਤਾ ਰੋਕਣ, ਆਮ ਪਬਲਿਕ ਨੂੰ ਪਰੇਸ਼ਾਨੀ ਖੜੀ ਕਰਨ, ਕੀ ਮਤਲਬ ਹੈ?
ਕੁੱਟਮਾਰ ਹੋਈ ਹੈ, ਡੰਡੇ ਮਾਰੇ ਆ, ਇੱਥੇ ਬਜ਼ੁਰਗ ਮਾਤਾ ਬੈਠੇ ਨੇ।
ਕਿੱਥੇ ਮਾਰੇ ਆ? ਕਿਹਦੇ? ਤੁਹਾਡੀਆਂ ਵੀ ਦੋ ਨੇ। ਕਿਹਨੇ ਡੰਡਾ ਮਾਰਿਆ? ਕੀ ਕੀਤਾ? ਇਹਨਾਂ ਨੂੰ ਕਿਹਨੇ ਹੱਕ ਦਿੱਤਾ ਇੱਥੇ ਬੈਠਣ ਦਾ? ਕਿਹਨੇ ਹੱਕ ਦਿੱਤਾ ਇਹਨਾਂ ਨੂੰ? ਇਹਨਾਂ ਨੂੰ ਇਹ ਪੁੱਛਿਆ ਤੁਸੀਂ? ਉਸ ਗੱਲ ਦਾ ਜਵਾਬ ਦਿਓ ਕਿ ਇਹ ਜੋ ਕਰ ਰਹੇ ਆ, ਲੋਕਾਂ ਦਾ ਲਹੂ ਪੀ ਰਹੇ ਆ, ਕਿਉਂ?